ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸੋ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੇ ਹਾਂ ਜੀ ਇੱਕ ਪੰਜਾਬ ਦੇ ਸੂਰਵੀਰ ਯੋਧੇ ਨੂੰ ਉਹਦੀ ਭੈਣ ਵੱਲੋਂ ਇੱਕ ਉਹਦੀ ਭੈਣ ਦਾ ਦਿਲ ਦਾ ਦਰਦ ਪੰਜਾਬ ਸਿੰਘ ਕਾਹਲੋਂ ਦੀ ਕਲਮ 'ਚ। ਸੋ ਜ਼ਰਾ ਸੁਣ ਕੇ। ਹਾਲ ਤਾਂ ਅਰਸ਼ਾਂ ਉੱਤੋਂ ਤੱਕਦਾ ਤੂੰ ਹੋਵੇਂਗਾ, ਪੀੜ ਜਈ ਦਿਲ ਆਪਣੇ ਵਿੱਚ ਓਏ ਰੱਖਦਾ ਤੂੰ ਹੋਵੇਂਗਾ। ਪਾਤੀ ਐ ਚਿੱਟੀ ਚਾਦਰ ਤੇਰੇ ਵਿਚਾਰਾਂ ਤੇ, ਗੁੱਸਾ ਨਾ ਕਰੀਂ ਭਗਤ ਸਿਆਂ ਓਏ ਇੰਨਾ ਸਰਕਾਰਾਂ ਤੇ, ਗੁੱਸਾ ਨਾ ਕਰੀਂ ਵੀਰਿਆ। ਹੋ ਅੱਜ ਵੀ ਨੇ ਕਾਲੇ ਧੱਬੇ ਅਣਖਾਂ ਵਿੱਚ ਰਹਿੰਦੇ ਜੋ, ਅੱਜ ਵੀ ਨੇ ਡਾਇਰ ਦੇ ਕੁਨਵੇ ਤਖਤਾਂ ਤੇ ਬਹਿੰਦੇ ਜੋ, ਅੱਜ ਵੀ ਨੇ ਸੱਚ ਦੇ ਪੰਧੀ ਚੱਲਦੇ ਅੰਗਿਆਰਾਂ ਤੇ, ਗੁੱਸਾ ਨਾ ਕਰੀਂ ਵੀਰਿਆ ਓਏ ਇੰਨਾ ਸਰਕਾਰਾਂ ਤੇ, ਗੁੱਸਾ ਨਾ ਕਰੀਂ ਭਗਤ ਸਿਆਂ। ਹੋ ਤਕੜੇ ਹੱਥ ਅੱਜ ਵੀ ਡਾਂਗਾਂ ਮਾੜੇ ਨੂੰ ਕੁੱਟਣ ਲਈ, ਚੋਰਾਂ ਨੂੰ ਮਿਲੀ ਸੁਰੱਖਿਆ ਸਾਧਾਂ ਨੂੰ ਲੁੱਟਣ ਲਈ, ਚੋਰਾਂ ਨੂੰ ਮਿਲੀ ਸੁਰੱਖਿਆ ਸਾਧਾਂ ਨੂੰ ਲੁੱਟਣ ਲਈ। ਪਾਲਦੇ ਜੱਟ ਪੀੜ੍ਹੀਆਂ ਅੱਜ ਵੀ ਉਦਾਰਾਂ ਤੇ, ਗੁੱਸਾ ਨਾ ਕਰੀਂ ਸੁਰਮਿਆ ਓਏ ਇੰਨਾ ਗਦਾਰਾਂ ਤੇ, ਗੁੱਸਾ ਨਾ ਕਰੀਂ ਵੀਰਿਆ। ਹੋਏ ਅੱਜ ਵੀ ਨੇ ਡਾਇਰ ਦੇ ਕੁਨਵੇ ਤਖਤਾਂ ਤੇ ਬਹਿੰਦੇ ਜੋ, ਅੱਜ ਵੀ ਨੇ ਕਾਲੇ ਧੱਬੇ ਅਣਖਾਂ ਵਿੱਚ ਰਹਿੰਦੇ ਜੋ, ਤੜ ਤੜ ਕਰ ਚੱਲੀ ਗੋਲੀ ਤੇਰਿਆਂ ਯਾਰਾਂ ਤੇ, ਗੁੱਸਾ ਨਾ ਕਰੀਂ ਭਗਤ ਸਿਆਂ ਓਏ ਇੰਨਾ ਸਰਕਾਰਾਂ ਤੇ, ਗੁੱਸਾ ਨਾ ਕਰੀਂ ਵੀਰਿਆ। ਹੋ ਕਾਲੋਂ ਹਰਿਆਊ ਮਾਨਣ ਅੱਜ ਵੀ ਗੁਲਾਮੀ ਨੂੰ, ਜਿਨ੍ਹਾਂ ਲਈ ਤੁਸੀਂ ਵਾਰਿਆ ਸੋਹਣੀ ਜਵਾਨੀ ਨੂੰ, ਜਿਨ੍ਹਾਂ ਲਈ ਤੁਸੀਂ ਵਾਰਿਆ ਸੋਹਣੀ ਜਵਾਨੀ ਨੂੰ ਗਿੱਦੜ ਪਏ ਕਰਨ ਕਲੋਲਾਂ ਓਏ ਸ਼ੇਰਾਂ ਦੀਆਂ ਮਾਰਾਂ ਤੇ। ਗੁੱਸਾ ਨਾ ਕਰੀ ਭਗਤ ਸਿਆਂ ਐਨਾ ਸਰਕਾਰਾਂ ਤੇ, ਗੁੱਸਾ ਨਾ ਕਰੀ ਵੀਰਿਆ, ਗੁੱਸਾ ਨਾ ਕਰੀ ਵੀਰਿਆ, ਗੁੱਸਾ ਨਾ ਕਰੀ ਭਗਤ ਸਿਆਂ। ਸੋ ਮਿਹਰਬਾਨੀ, ਉਮੀਦ ਕਰਦੀ ਹਾਂ ਚੰਗਾ ਲੱਗਿਆ ਹੋਣਾ ਸਾਰਿਆਂ ਨੂੰ, ਤੇ ਚੰਗਾ ਲੱਗਿਆ ਤਾਂ ਸ਼ੇਅਰ ਵੀ ਕਰਿਓ ਜ਼ਰੂਰ, ਤੇ ਆਪਣੇ ਫੀਡਬੈਕ ਜ਼ਰੂਰ ਦਿਓ ਗਾਣੇ ਬਾਰੇ ਕਿਵੇਂ ਲੱਗਿਆ। ਸੋ ਜਿੰਨੀਆਂ ਵੀ ਅਸੀਂ ਭੈਣਾਂ ਭਗਤ ਸਿੰਘ ਦੀਆਂ, ਭਗਤ ਸਿੰਘ ਹਮੇਸ਼ਾ ਸਾਡੇ ਦਿਲਾਂ 'ਚ ਜਿਉਂਦਾ ਰਹਿਣਾ। ਸਿਰਫ ਉਹਦੀਆਂ ਫੋਟੋਆਂ ਨਹੀਂ ਗੱਡੀ ਅੰਦਰ ਲਾਉਣੀ, ਉਹਦੀ ਸੋਚ ਨੂੰ ਵੀ ਆਪਣੇ ਅੰਦਰ ਬਾਲ ਕੇ ਰੱਖਣਾ ਕਿ ਕਿੱਦਾਂ ਦੀ ਉਸ ਦੀ ਚੜ੍ਹੀ ਜਵਾਨੀ 'ਚ ਜਿਹੜਾ ਆਪਣੇ ਆਪ ਨੂੰ ਕੁਰਬਾਨ ਕਰ ਗਿਆ ਸੀ, ਉਦਾਂ ਦਾ ਜਜ਼ਬਾ, ਉਦਾਂ ਦਾ ਸੋਚ ਹੋਣੀ ਅੱਜ ਦੀ ਨੌਜਵਾਨ ਪੀੜ੍ਹੀ 'ਚ ਬੜੀ ਜ਼ਰੂਰੀ ਹੈ। ਸੋ ਸਾਡਾ ਸਲਾਮ ਆ ਤੇਰੀਆਂ ਭੈਣਾਂ ਦਾ, ਪੰਜਾਬ 'ਚ ਜਿੰਨੀਆਂ ਵੀ ਕੁੜੀਆਂ ਦਾ। ਸੋ ਉਮੀਦ ਕਰਦੀ ਹਾਂ ਕਿ ਭਗਤ